हां जी भाई जी ਕੀ ਨਾਮ ਆ ਤੁਹਾਡਾ ਮੈਂ ਹਰਲੇਖ ਸਿੰਘ ਢਾਲੀਵਾਲ ਪਿੰਡ ਕੋਰਸੂ ਦੀ ਦਾ ਰਹਿਣ ਵਾਲਾ ਜੀ ਕੀ ਘਟਨਾ ਵਾਪਰੀ ਜੋ ਪਿੰਡ ਦੇ ਵਿੱਚੋਂ ਮੁੰਡੇ ਨਾਲ ਵਾਪਰੀ ਘਟਨਾ ਇਹ ਵਾਪਰੀ ਆ ਜੀ ਮੇਰੇ ਚਾਚਾ ਜੀ ਦਾ ਪੁੱਤਰਾ ਸੀ ਪੂਰਾ ਸਿੰਘ ਢਾਲੀਵਾਲ ਦਾ ਪੁੱਤਰਾ ਜਗਬੀਰ ਸਿੰਘ ਢਾਲੀਵਾਲ ਆ ਚੰਗਾ ਪਰਿਵਾਰ ਸੀ 10 ਏਕੜ ਪੈਲੀ ਆਉਂਦੀ ਸੀ ਉਹਨੂੰ ਮੈਂ ਕੀ ਸੋਚਿਆ ਵੀ ਪਿੱਛੇ 8 ਸਾਲ ਹੋ ਗਏ ਮੈਂ ਆਪਦੇ ਸਾਲੇ ਦੀ ਲੜਕੀ ਦਾ ਉਹਨੂੰ ਸਾਥ ਕਰਾਤਾ ਪਿੰਡ ਗਿੱਲ ਜ਼ਿਲ੍ਹਾ ਫਰੋਜ਼ਪੁਰ ਤੋਂ ਉਹ ਪਰਿਵਾਰ ਕੁਝ ਗਰੀਬੀ ਦੀ ਰੇਖਾ 'ਚ ਸੀ ਇਹ ਪਰਿਵਾਰ ਚੰਗਾ ਸੀ ਪਰ ਮੈਂ ਫੇਰ ਵੀ ਮੇਲ ਮਲਾਇਆ ਕਿ ਕੁੜੀ ਸਾਰੀ ਓਵਰ ਮौज ਕਰੂਗੀ ਪਰ ਇਹਦਾ ਰਿਜ਼ਲਟ ਉਲਟ ਨਿਕਲਿਆ ਕਿ ਉਹ ਨੂੰ ਉਹਦੀ ਬਾਤਾਂ ਨੇ ਕੁੜੀ ਦੀ ਨੇ ਤੇ ਕੁੜੀ ਨੇ ਰਾਇ ਕਰ ਲਈ ਕਿ ਆਪਾਂ ਕਿਵੇਂ ਨਾ ਕਿਵੇਂ ਇਸ ਘਰ ਦੇ ਵਿੱਚ ਛਾਈਗੇ ਜੋ 10 ਏਕੜ ਜ਼ਮੀਨ ਐ ਨੂੰ ਹੜੱਪ ਕਰ ਗਏ ਇਹਨਾਂ ਨੂੰ ਦਵਾਗ ਲੈ ਜਾਂਦੀਆਂ ਹੋਈਆਂ ਮੁੰਡੇ ਨੂੰ ਪੂਰਾ ਘੋਟਣਾ ਲਾ ਕੇ ਰੱਖਦੀਆਂ ਸੀ ਤੇ ਲੌਕ ਮੁੰਡੇ ਨੂੰ ਗੋਟਣਾ ਲਾਉਣ ਕਰਕੇ ਹੀ ਬੱਚਾ ਟੈਨਸ਼ਨ ਦੇ ਵਿੱਚ ਵੀ ਰਹਿੰਦਾ ਸੀ ਖੀਰ ਤੇ ਕਰਦੀਆਂ ਕਰਾਉਂਦੀਆਂ ਨੇ ਉਹਨਾਂ ਨੇ ਇਹਨਾਂ ਦਾ ਘਰ ਸਿਉਣਾ ਸੱਪਾ ਸਾਰਾ ਡੱਬੀਆਂ ਖਾਲੀ ਕਰਦੀਆਂ ਆਪਦੇ ਮਾਪੀ ਕੁੜੀ ਨੇ ਭੇਜਤੀਆਂ ਜਗਵੀਰ ਸਿੰਘ ਦੀ ਸੱਸ ਲੈ ਗਈ ਤੇ ਉਸ ਤੋਂ ਬਾਅਦ ਕੀ ਹੋਇਆ ਵੀ ਉਹਨਾਂ ਦੀ ਨੇਚਰੇ ਸੀ ਵੀ ਕਿਵੇਂ ਨਾ ਕਿਵੇਂ ਜਗਵੀਰ ਸਿੰਘ ਨੂੰ ਮਾਰਿਆ ਜਾਵੇ ਆ ਕਿ ਇਸ ਘਰ ਦੀ ਜਿਹੜੀ 9-10 ਕਿੱਲੇ ਪੈੜੀ ਐ ਇਹ ਹੜੱਪ ਕੀਤੀ ਜਾਵੇ ਕਿ ਜੋ ਵੀ ਹੋਇਆ ਲੋਕਾਂ ਦੇ ਸਾਹਮਣੇ ਆ ਔਰ ਸੱਚ ਆ ਜੀ ਕਿੰਨਾ ਟਾਈਮ ਪਹਿਲਾਂ ਵਿਆਹ ਹੋਇਆ ਸੀ ਤਾਂ ਕਿੰਨੇ ਬੱਚੇ ਅੱਜ ਤੋਂ 8 ਸਾਲ ਪਹਿਲਾਂ ਵਿਆਹ ਹੋਇਆ ਉਹਦੇ ਦਰਮਿਆਨ ਸਾਢੇ 6 ਸਾਲ ਦਾ ਇੱਕ ਬੇਟਾ ਹੈ ਜੀ ਜੀ ਕਿਹੜੀ ਘਟਨਾ ਕਿਹੜੇ ਟਾਈਮ ਵਾਪਰੀ ਜੀ ਕਿਹੜੇ ਟਕਰੀਬਨ ਇਹ ਸ਼ਾਮ ਨੂੰ ਸਾਢੇ 4:30 ਵਜੇ ਦੀ ਘਟਨਾ ਹੈ ਉਹ ਕੁੜੀ ਨੇ ਮੌਕਾ ਤਾੜਿਆ ਉਸ ਟਾਈਮ ਉਹ ਦੋਵੇਂ ਮੀਆਂ ਬੀਬੀ ਹੀ ਘਰੇ ਸੀ ਮੌਕਾ ਤਾੜ ਕੇ ਉਹਨੇ ਇੱਕ ਉਹਨੂੰ ਫਾਇਆ ਲੈਂ ਦਾ ਰੂਪ ਦਿੱਤਾ ਪਰ ਫਾਇਆ ਲੈਂ ਵਾਲਾ ਬੱਚਾ ਨਹੀਂ ਸੀ ਫਾਇਆ ਨੂੰ ਦਿੱਤਾ ਗਿਆ ਉਹ ਲੋਕਾਂ ਦੇ ਸਾਹਮਣੇ ਆ ਮਰਡਰ ਦਾ ਕਾਰਨ ਆਪਾਂ ਦੇਖੀਏ ਤਾਂ ਲਾਲਚ ਸੀ ਜੋ ਲਾਲਚ ਸੀਗਾ ਜੀ ਬਿਲਕੁਲ ਬਿਲਕੁਲ ਲਾਲਚ ਸੀ ਮਰਡਰ ਦਾ ਕਾਰਨ ਜੀ ਇਹਦੇ ਜੇ ਕੋਈ ਸ਼ੱਕ ਨਹੀਂ ਇਹ ਲੋਕੀਸ਼ੀ ਵੀ ਗੱਲ ਨਹੀਂ ਕੀ ਜੀ ਅ ਪਹਿਲਾਂ ਇੱਥੇ ਰਹਿ ਰਹੀ ਸੀ ਇਸ ਮੁੰਡੇ ਦੀ ਪਤਨੀ ਜਾਂ ਹੁਣ ਪਹਿਲਾਂ ਹੀ ਆਈ ਸੀ ਕੁਝ ਟਾਈਮ ਪਹਿਲਾਂ ਹੀ ਆਈ ਸੀ ਜੀ ਨਹੀਂ ਇੱਥੇ ਰਹਿ ਰਹੀ ਸੀ ਕਿਤੇ ਮਤਲਬ ਮਾਰਦੀ ਸ਼ਾਲ ਗੱਲ ਪਟ ਲੈੜੇ ਆ ਮੁੰਡੇ ਨੂੰ ਕਹਿੰਦੀ ਸੀ ਮੈਨੂੰ ਮਾਫੀ ਮਲਾ ਕੇ ਲਿਆ ਉਥੋਂ ਚੱਕੀ ਗੱਡੀ 11 ਲੱਖ ਦੀ ਗੱਡੀ ਲੈ ਕੇ ਦਿੱਤੀ ਮੁੰਡੇ ਨੇ ਇਹਨੂੰ ਆਉਣ ਜਾਣ ਵਾਸਤੇ ਮਤਲਬ ਉਹਨੇ ਇਸ ਚੀਜ਼ ਨੂੰ ਇਹ ਸਮਝਿਆ ਵੀ ਕਿਵੇਂ ਨਾ ਕਿਵੇਂ ਮੈਂ ਸਾਰਾ ਹੀ ਕਾਰੋਬਾਰ ਇਹ ਸੀ ਆ ਆਵਨੇ ਅੰਡਰ ਕਰ ਲਾਂ ਅੱਛਾ ਵਿਆਹ ਤੋਂ ਕਿੰਨੇ ਟਾਈਮ ਬਾਅਦ ਇਹਨਾਂ ਦਾ ਜਿਹੜਾ ਝਗੜਾ ਸ਼ੁਰੂ ਹੋ ਜਾਂਦਾ ਤਾਂ ਕੀ ਗੱਲਬਾਤ ਸੀ ਜੀ ਬੱਸ ਜੀ ਦੋ ਸਾਲ ਮਗਰੋਂ ਹੀ ਚੱਲ ਪੈਦਾ ਕੰਮ ਵੀ ਉਹ ਲਾਲਚ ਦੇ ਵਿੱਚ ਆ ਗਈ ਵੀ ਕਿਵੇਂ ਨਾ ਕਿਵੇਂ ਇਹ 9 ਧਾਕਲੇ ਜਾਇਦਾਦ ਨੂੰ ਮੈਂ ਹੜੱਪ ਕਰਾਂ ਤੇ ਉਹ ਬੱਚਿਆ ਜਿਹੜਾ ਜਗਵੀਰ ਸਿੰਘ ਸੀ ਉਹਨੂੰ ਮਾਰਨ ਵਾਲੀ ਨੀਤੀ ਨੇ ਚੱਲ ਪਈ ਨਾਲ ਆਪਦੀ ਬਾਹ ਨੂੰ ਲਾ ਲਿਆ ਜੀ ਜਿਹੜੀ ਕਿ ਮੇਰੀ ਸਾਲੇ ਹਾਰ ਹੈ ਜੀ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਕੀ ਮੰਗ ਕਰਦੇ ਅਸੀਂ ਇਹ ਮੰਗ ਕਰਦੇ ਆ ਇਹ ਬਹੁਤ ਜਿਆਦਾ ਧੱਕਾ ਹੋਇਆ ਹੈ ਤੇ ਧੱਕਾ ਹੋਣ ਦੇ ਬਾਵਜੂਦ ਜਿੰਨੀ ਵੀ ਵੱਧ ਤੋਂ ਵੱਧ ਸਜ਼ਾ ਹੋਵੇ ਇਹਨਾਂ ਦੋਹਾਂ ਜਨਾਨੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਮਾਵਾਂ ਧੀਆਂ ਨੂੰ ਫਿਰ ਅਸੀਂ ਇਹ ਸਮਝਾਂਗੇ ਵੀ ਰੱਬ ਦੇ ਕਰੇ ਇਨਸਾਫ ਹੈ ਕੱਲਾ ਕੱਲਾ ਸੀ ਮਾਪਿਆਂ ਦਾ ਇਹ ਮਾਪਿਆਂ ਦਾ ਹਾਂ ਕੱਲਾ ਕੱਲਾ ਪੁੱਤਰ ਸੀਗਾ ਉਮਰ ਤਕਰੀਬਨ 25 ਕੁ ਉਮਰ ਤਕਰੀਬਨ 26 ਸਾਲ ਆ 26.5 ਸਾਲ ਸੀਗੀ ਜੀ ਹਾਂ ਜੀ ਪਹਿਲਾਂ ਕੋਈ ਜਿਸ ਦਿਨ ਮਰਡਰ ਕੀਤਾ ਜਾਂਦਾ ਕੋਈ ਇਹਨਾਂ ਵਿੱਚ ਕੋਈ ਲੜਾਈ ਝਗੜਾ ਕੋਈ ਗੱਲਬਾਤ ਕੋਈ ਹੋਈ ਸੀ ਆ ਵੀ ਚਲਦੀ ਸੀ ਜੀ ਉਹ ਛੇੜਦੀ ਸੀ ਸਿੰਜਰੀ ਹਾਂ ਆਣ ਗਵਾਹ ਰੇਸ਼ੀ ਦਾ ਗਵਾਹ ਉਹ ਕਦੋਂ ਮਰਜੀ ਆ ਕੇ ਕੋਈ ਪੁੱਛ ਲੇ ਤੇ ਦੱਸਣਗੇ ਲੋਕ ਜਿਹੜੇ ਟਾਈਮ ਮਰਡਰ ਹੋਇਆ ਉਸ ਟਾਈਮ ਘਰ ਦੇ ਵਿੱਚ ਕੌਣ-ਕੌਣ ਸੀਗਾ ਸਿਰਫ ਮੀਆਂ ਬੀਬੀ ਸੀ ਹਾਂ ਦੂਜਾ ਪਰਿਵਾਰ ਕੋਈ ਕਾਰਜ ਸੀਗਾ ਵਿਆਹ ਸੀ ਉਧਰ ਹੋਲ ਜਾਵਿਆ ਸੀ ਉਧਰ ਗਿਆ ਹੋਇਆ ਸੀ ਜੀ ਹਾਂਜੀ ਠੀਕ ਅੱਜ ਮਨਪ੍ਰੀਤ ਕੌਰ ਪਤਨੀ ਕੁਲਵੰਤ ਸਿੰਘ ਵਾਸੀ ਕੋਰ ਸੁਖਿਆ ਨੇ ਸਾਡੇ ਪੁਲਿਸ ਪਾਸ ਬਿਆਨ ਲਿਖਾਇਆ ਕਿ ਉਸ ਦੇ ਲੜਕੇ ਜਗਮੀਤ ਸਿੰਘ ਨੇ ਆਪਣੀ ਪਤਨੀ ਅਮਨਦੀਪ ਕੌਰ ਅਤੇ ਸੱਸ ਸੁਖਦੀਪ ਕੌਰ ਤੋਂ ਤੰਗਾ ਕੇ ਫਾਇਲਾ ਕੇ ਆਤਮ ਹੱਤਿਆ ਕਰ ਲਈ ਹੈ ਤੇ ਜਿਸ ਬੰਦੀ ਉਹਨਾਂ ਦਾ ਬਿਆਨ ਲਿਖ ਕੇ ਤੁਰੰਤ ਫਾਇਦਾ ਅਜ ਕਰਕੇ ਪੋਸਟਮਾਰਟਮ ਕਰਾ ਕੇ ਅਗਲੇ ਵੀ ਕਾਰਵਾਈ ਆਪਣੇ ਵਿੱਚ ਲੈਂਦੀ ਜਾ ਰਹੀ ਹੈ ਸਰਕਾਰਨ ਕੀ ਹੈ ਕਾਰਨ ਇਹ ਲਿਖਾਇਆ ਉਹਨਾਂ ਨੇ ਵੀ ਉਸ ਦੇ ਲੜਕੇ ਜਗਮੀਤ ਸਿੰਘ ਨੂੰ ਉਸ ਦੀ ਪਤਨੀ ਅਮਨਦੀਪ ਕੌਰ ਅਤੇ ਸੱਸ ਸੁਖਦੀਪ ਕੌਰ ਉਸ ਤੋਂ ਉਸ ਦੀ ਜ਼ਮੀਨ ਆਪਣੇ ਨਾਂ ਕਰਾਉਣ ਲਈ ਉਸ ਦੀ ਪਤਨੀ ਅਮਨਦੀਪ ਕੌਰ ਆਪਣੇ ਨਾਂ ਤੇ ਕਰਾਉਣ ਲਈ ਉਸ ਨੂੰ ਤੰਗ ਪ੍ਰੇਸ਼ਾਨ ਕਰਦੀ ਰਹਿੰਦੀ ਸੀ ਤੇ ਕਈ ਵਾਰ ਲੜਚਘੜ ਕੇ ਆਪਣੇ ਪੇਕੇ ਘਰ ਆਪਣੇ ਬੱਚੇ ਨੂੰ ਲੈ ਕੇ ਚਲ ਜਾਂਦੀ ਸੀਗੀ ਸਰ ਹੁਣ ਫਰਗਰ ਕੀ ਅਗਲੀ ਕਾਰਵਾਈ ਬਸ ਅਗਲੀ ਕਾਰਵਾਈ ਪੋਸਟਮਾਰਟਮ ਆਪਾ ਕਰਾ ਕੇ ਤੇ ਉਹਨਾਂ ਦੇ ਮਤਲਬ ਤਪਤੀਸ ਅਮਲ ਵਿੱਚ ਲੈਂਦੀ ਜਾ ਰਹੀ ਹੈ ਜੇ ਪੋਸਟਮਾਰਟਮ ਅਤੇ ਤਪਤੀਸ ਦੌਰਾਨ ਜੇ ਕੋਈ ਹੋਰ ਕੋਈ ਗੱਲ ਸਾਹਮਣੇ ਆਈ ਤੇ ਤੁਰੰਤ ਉਹਦੇ ਮੁਤਾਬਕ ਤਾਰਾ ਵਿੱਚ ਵਾਦਾ ਕਰਕੇ ਅਗਲੇ ਰਿਕਾਰਡ ਵਿੱਚ ਅਮਲ ਵਿੱਚ ਲੈਂਦੀ ਜਾਵੇਗੀ